ਆਸਮਾਨ ਦੇ ਵਿੱਚੋਂ ਕਹਿੰਦੇ ਵੀ ਜਿਉਂਦੀ ਮੱਝ ਗਿਰ ਗਈ, ਪਰ ਜਦ ਕਿਸੇ ਨੂੰ ਪੁੱਛਿਆ ਗਿਆ ਤਾਂ ਲੋਕ ਹੱਸਣ ਲੱਗ ਗਏ ਵੀ ਇਹ ਗੱਲ ਥੋੜ੍ਹਾ ਹੋ ਜੂਗੀ, ਵੀ ਇਹ ਗੱਲ ਕਿੱਦਾਂ ਹੋ ਸਕਦੀ ਆ। ਤਾਂ ਸਰਚ ਕਰਨ ਤੋਂ ਉਹਨਾਂ ਨੂੰ ਲੋਕਾਂ ਨੂੰ ਪਤਾ ਲੱਗਿਆ ਵੀ ਗੱਲ ਉੱਨੀ ਸੌ ਛਪੰਜਾ ਦੀ ਆ, ਜਦੋਂ ਇੱਕ ਜਿਹੜਾ ਪਾਣੀ ਵਾਲਾ ਜਹਾਜ਼ ਹੁੰਦਾ, ਸਮੁੰਦਰੀ ਜਹਾਜ਼ ਕਹਿ ਲੈਂਦੇ ਉਹਨੂੰ, ਤਾਂ ਉਹ ਤੇਲ ਲੈ ਕੇ ਆ ਰਿਹਾ ਸੀ। ਤਾਂ ਤੇਲ ਦਾ ਲੈ ਕੇ ਆਉਣ ਕਾਰਨ ਉਹ ਜਦੋਂ ਸਮੁੰਦਰ ਦੇ ਮੰਨ ਲਓ ਵੀ ਕਿਨਾਰੇ 'ਤੇ ਲੱਗਣ ਲੱਗਿਆ, ਤਾਂ ਉਹ ਇੱਕੋ ਲਖਤ ਜ਼ਿਆਦਾ ਸਾਈਡ 'ਤੇ ਨੂੰ ਜਾ ਕੇ ਇੱਕ ਪਹਾੜੀ 'ਚ ਵੱਜਿਆ। ਪਹਾੜੀ 'ਚ ਵੱਜਣ ਕਾਰਨ ਤੇਲ ਦਾ ਨੁਕਸਾਨ ਹੋ ਗਿਆ। ਉਹਨੂੰ ਜਿੰਨਾ ਉਹ 'ਚ ਤੇਲ ਤਾਂ ਤੇਲ ਨੂੰ ਅੱਗ ਲੱਗ ਗਈ, ਨੁਕਸਾਨ ਹੋਣਾ ਹੀ ਸੀ। ਤਾਂ ਜਿਹੜੀ ਤੇਲ ਕੰਪਨੀ ਸੀ, ਉਹਨਾਂ ਨੇ ਫੜ ਕੇ ਜਿਹੜਾ ਉਹਨੂੰ ਚਲਾਉਂਦਾ ਸੀ, ਪਾਇਲਟ ਕਹਿ ਲਈਏ ਆਪਾਂ ਹੈ ਨਾ, ਡਰਾਈਵਰ ਕਹਿ ਲਈਏ, ਉਹਨੂੰ ਅਰੈਸਟ ਕਰਵਾ ਤਾ। ਜਦੋਂ ਅਰੈਸਟ ਕੀਤਾ ਗਿਆ ਤਾਂ ਉਹਨੂੰ ਪੁੱਛਤਾਛ ਤਾਂ ਉਹਨਾਂ ਨੇ ਕਰਨੀ ਸੀ ਵੀ ਗੱਲ ਕੀ ਆ। ਤਾਂ ਜਦੋਂ ਗੱਲਬਾਤ ਪੁੱਛੀ ਗਈ ਉਹਨੂੰ ਤਾਂ ਉਹਨੇ ਕਿਹਾ, ਕਹਿੰਦਾ ਵੀ ਇਹ 'ਚ ਮੇਰਾ ਕੋਈ ਕਸੂਰ ਨਹੀਂ, ਮੈਂ ਜਿੱਥੋਂ ਤੇਲ ਲੈ ਕੇ ਆਉਣਾ ਸੀ, ਜਿੱਥੇ ਤੇਲ ਛੱਡਣਾ ਸੀ, ਮੈਂ ਬਿਲਕੁਲ ਸਹੀ ਆ ਰਿਹਾ ਤਾ। ਉਹ ਕਹਿੰਦੇ ਫਿਰ ਗੱਲ ਕੀ ਹੋਈ? ਉਹ ਕਹਿੰਦਾ ਵੀ ਗੱਲ ਇਹ ਹੋਈ, ਜਦੋਂ ਮੈਂ ਉੱਥੇ ਕੁ ਆ ਕੇ ਪਹੁੰਚਿਆ ਜਿੱਥੋਂ ਜਹਾਜ਼ ਘੁੰਮਿਆ, ਉੱਥੇ ਆ ਕੇ ਕਹਿੰਦਾ ਮੈਂ ਕੀ ਦੇਖਦਾ, ਝਰਨੇ ਵਾਂਗੂ ਬਹੁਤ ਤੇਜ਼ ਮੀਂਹ ਆ ਕੇ ਕਹਿੰਦਾ ਮੇਰੇ ਸਕਰੀਨ 'ਤੇ ਵੱਜਦਾ ਜਿੱਥੇ ਮੈਂ ਚਲਾਉਂਦਾ। ਅਤੇ ਜਦੋਂ ਮੀਂਹ ਵੱਜਦਾ ਪਾਣੀ ਬਹੁਤ ਤੇਜ਼, ਤਾਂ ਉਹਦੇ ਨਾਲ ਇਹ ਕਹਿੰਦਾ ਇੱਕ ਜਿਉਂਦੀ ਮੱਝ ਆ ਕੇ ਮੇਰੇ ਉੱਪਰ ਵੱਜਦੀ ਆ। ਉਹ ਵੱਜਣ ਨਾਲ ਕਹਿੰਦਾ ਇਹੋ ਜਿਹਾ ਮੰਨ ਲਓ ਵੀ ਉਹਦਾ ਸਿਸਟਮ ਵਿਗੜਦਾ, ਬੈਲੈਂਸ ਜਹਾਜ਼ ਦਾ, ਵੀ ਉਹ ਜਾ ਕੇ ਵੱਜਿਆ ਪਹਾੜੀ 'ਚ। ਤਾਂ ਸਾਰੇ ਇਹ ਗੱਲ ਸੁਣ ਕੇ ਹੱਸਣ ਲੱਗ ਗਏ ਵੀ ਇਹ ਥੋੜ੍ਹਾ ਹੋ ਸਕਦਾ ਇੱਦਾਂ, ਉੱਪਰੋਂ ਮੈਸਾਂ ਕਿੱਥੋਂ ਗਿਰਨ ਲੱਗ ਗਈਆਂ ਡੰਗਰ। ਤਾਂ ਉਹਨੂੰ ਜਿਹੜਾ ਕਹਿੰਦੇ ਆ ਵੀ ਦਿਮਾਗੀ ਡਾਕਟਰ, ਉਹਦੇ ਕੋਲ ਲਿਜਾਇਆ ਗਿਆ। ਤਾਂ ਹੁਣ ਉਹਦੇ ਨਾਲ ਜਿਹੜੀ ਘਟਨਾ ਵਾਪਰੀ ਸੀ, ਉਹਨੇ ਤਾਂ ਉਹੀ ਕਹਾਣੀ ਸੁਣਾਉਣੀ ਤੀ। ਤਾਂ ਦਿਮਾਗੀ ਡਾਕਟਰ ਨੇ ਉਹਨੂੰ ਪਾਗਲ ਕਰਾਰ ਦੇ ਦਿੱਤਾ। ਕੋਰਟ ਦੇ ਵਿੱਚ ਕੇਸ ਚੱਲਿਆ, ਕੋਰਟ ਨੇ ਵੀ ਉਹਨੂੰ ਵੀਹ ਸਾਲ ਦੀ ਸਜ਼ਾ ਕਰਤੀ। ਦਿਮਾਗੀ ਡਾਕਟਰ ਨੇ ਵੀਹ ਸਾਲ ਉਹਦੇ ਪਾਗਲਖਾਨੇ 'ਚ ਲਵਾ ਤੇ। ਅਤੇ ਉਹ ਤੋਂ ਬਾਅਦ ਕੀ ਹੁੰਦੀ ਹੈ ਕਹਾਣੀ, ਇੱਕ ਜਲਵਾਯੂ ਸੈਨਾ ਜਿਹੜੀ ਹੁੰਦੀ ਹੈ, ਮੰਨ ਲਓ ਪਾਣੀ ਵਾਲੀ ਸੈਨਾ, ਉਹਦੇ ਕੈਪਟਨ ਨੇ ਇੱਕ ਬੁੱਕ ਲਿਖੀ ਆਪਣੀ, ਜਿਹਨੂੰ ਆਪਾਂ ਕਹਿ ਦਿੰਦੇ ਵੀ ਆਤਮ ਕਥਾ ਜਾਂ ਆਪਣੀ ਜੀਵਨ 'ਤੇ ਨਿਰਭਰ। ਤਾਂ ਉਹ ਲਿਖਦਾ, ਕਹਿੰਦਾ ਵੀ ਉੱਨੀ ਸੌ ਛਪੰਜਾ 'ਚ ਇੱਕ ਵਾਰੀ ਇੱਕ ਪਹਾੜੀ ਨੂੰ ਅੱਗ ਲੱਗ ਗਈ ਸੀਗੀ, ਕਹਿੰਦਾ ਅਮਰੀਕਾ 'ਚ।
ਵੀ ਮੈਂ ਉਹਦੇ ਬਾਰੇ ਲਿਖਣਾ ਚਾਹੁੰਦਾ ਵੀ ਲੋਕਾਂ ਨੂੰ ਪਤਾ ਲੱਗੇ, ਕਈ ਲੋਕਾਂ ਨੂੰ ਪਤਾ ਨਹੀਂ ਲੱਗਦਾ। ਵੀ ਇਹ 'ਚ ਮੈਂ ਸਾਰਾ ਕੁਛ ਸੱਚ ਦੱਸਣਾ ਚਾਹੁੰਦਾ ਵੀ ਜਦੋਂ ਪਹਾੜੀ ਨੂੰ ਅੱਗ ਲੱਗ ਗਈ ਸੀ ਤਾਂ ਉਹ ਅੱਗ ਬੁਝਾਉਣ ਦੀ ਜ਼ਿੰਮੇਵਾਰੀ ਸਾਨੂੰ ਦਿੱਤੀ ਗਈ ਸੀ। ਵੀ ਮੈਂ ਉਸ ਸਮੇਂ ਵੀ ਕੈਪਟਨ ਸੀਗਾ। ਤਾਂ ਜਦੋਂ ਅੱਗ ਬੁਝਾਉਣ ਦੀ ਜ਼ਿੰਮੇਵਾਰੀ ਸਾਨੂੰ ਦਿੱਤੀ ਗਈ ਆ, ਕਹਿੰਦਾ ਅਸੀਂ ਮੰਨ ਲਓ ਜਿੱਥੋਂ ਸਮੁੰਦਰ 'ਚੋਂ ਪਾਣੀ ਚੱਕਦੇ ਹਾਂ ਅਤੇ ਲਿਜਾ ਕੇ ਪਾਣੀ 'ਤੇ ਜਾ ਕੇ ਉੱਥੇ ਡੰਪ ਕਰ ਦਿੰਦੇ ਹਾਂ, ਮੰਨ ਲਓ ਵੀ ਉਹ ਜਿਹੜਾ ਗੁਹਾਰਾ ਜਿਹਾ ਹੁੰਦਾ ਉਹਨੂੰ ਖੋਲ੍ਹ ਦਿੰਦੇ ਹਾਂ। ਤਾਂ ਕਹਿੰਦਾ ਵੀ ਜਿਵੇਂ ਪਹਿਲਾਂ ਕਰਦਾ ਸੀ ਮੈਂ ਉੱਦਾਂ ਹੀ ਕਰਿਆ, ਸਮੁੰਦਰ 'ਚੋਂ ਸਿੱਟਿਆ ਜਿਹੜਾ ਹੁੰਦਾ ਛਿੱਕੂ ਜਿਹਾ, ਮੰਨ ਲਓ ਬੁਲਬੁਲਾ ਜਿਹਾ, ਤਾਂ ਸਿੱਟਿਆ। ਜਦੋਂ ਪਾਣੀ ਦਾ ਭਰਿਆ, ਪਾਣੀ ਦਾ ਭਰ ਕੇ ਕਹਿੰਦਾ ਉੱਪਰ ਨੂੰ ਉਡਾਇਆ ਮੈਂ ਜਹਾਜ਼, ਤਾਂ ਮੈਨੂੰ ਇੱਦਾਂ ਲੱਗਿਆ ਵੀ ਕੋਈ ਜਿਉਂਦੀ ਚੀਜ਼ ਉਹਦੇ ਵਿੱਚ ਆ ਗਈ, ਪੈਰਾਸ਼ੂਟ ਕਹਿ ਲਈਏ ਜਾਂ ਕੀ ਹੁੰਦਾ, ਮੇਰੇ ਹੁਣ ਨਾਂ ਨਹੀਂ ਯਾਦ ਉਹਦਾ। ਤਾਂ ਕਹਿੰਦਾ ਹੁਣ ਮੈਂ ਸੋਚਾਂ 'ਚ ਪੈ ਗਿਆ ਵੀ ਜੇ ਮੈਂ ਇਹ ਚੀਜ਼ ਨੂੰ ਜਿੱਥੇ ਤੱਕ ਲੈ ਕੇ ਜਾਣਾ ਉੱਥੇ ਜਾ ਕੇ ਪਾਣੀ ਡੋਲ੍ਹਦਾ ਤਾਂ ਹੋ ਸਕਦਾ ਵੀ ਇਹ ਜਿਹੜੀ ਚੀਜ਼ ਆ ਉਹ ਮੇਰਾ ਜਹਾਜ਼ ਦਾ ਬੈਲੈਂਸ ਵਿਗਾੜ ਰਹੀ ਆ, ਵੀ ਉਹਦੇ ਕਰਕੇ ਹੋ ਸਕਦਾ ਮੈਂ ਵੀ ਕਿਤੇ ਵੱਜਾਂ, ਵੀ ਮੇਰਾ ਵੀ ਨੁਕਸਾਨ ਹੋ ਸਕਦਾ, ਜਹਾਜ਼ ਦਾ ਵੀ ਨੁਕਸਾਨ ਹੋ ਸਕਦਾ। ਇਹਦੇ ਲਈ ਕਹਿੰਦਾ ਕੀ ਕਰਿਆ ਮੈਂ, ਥੋੜ੍ਹੀ ਜਿਹੀ ਦੂਰ ਜਾ ਕੇ ਜਿਹੜਾ ਉਹ ਸੀਗਾ ਪਾਣੀ ਦਾ ਭਰਿਆ ਹੋਇਆ, ਉਹਦਾ ਕਹਿੰਦਾ ਮੈਂ ਮੂੰਹ ਖੋਲ੍ਹਤਾ ਥੱਲਿਓਂ। ਉਹ ਨਾ ਕੋਈ ਪ੍ਰੋਸੈਸ ਮੰਨ ਲਓ ਵੀ ਜਹਾਜ਼ 'ਚ ਬੈਠਾ ਬੰਦਾ ਉਹਦਾ ਮੂੰਹ ਖੋਲ੍ਹ ਦਿੰਦਾ, ਤੁਸੀਂ ਦੇਖਦੇ ਹੀ ਆ ਜਿਵੇਂ ਹੁਣ ਅਮਰੀਕਾ 'ਚ ਅੱਗ ਲੱਗੀ ਹੋਈ ਆ ਹੈ ਨਾ, ਉਹ ਜਹਾਜ਼ਾਂ ਰਾਹੀਂ ਪਾਣੀ ਪਾਉਂਦੇ ਨਹੀਂ, ਉਹ ਚੀਜ਼ ਸੀਗੀ ਉਹ। ਕਹਿੰਦਾ ਮੈਂ ਪਾਣੀ ਭਰਿਆ ਲੈ ਗਿਆ, ਮੈਨੂੰ ਲੱਗਿਆ ਵੀ ਇਹ 'ਚ ਕੋਈ ਜਿਉਂਦੀ ਚੀਜ਼ ਆ, ਜਹਾਜ਼ ਦਾ ਬੈਲੈਂਸ ਵਿਗੜਨ ਨਾਲ ਕਹਿੰਦਾ ਮੈਂ ਜਦੋਂ ਸੋਚਿਆ ਵੀ ਇਹਦਾ ਮੂੰਹ ਖੋਲ੍ਹ ਦੇਵਾਂ, ਤਾਂ ਜਦੋਂ ਹੀ ਕਹਿੰਦਾ ਮੈਂ ਮੂੰਹ ਖੋਲ੍ਹਿਆ, ਇੱਕੋ ਲਖਤ ਸਾਰਾ ਪਾਣੀ ਗਿਰਨ ਦੇ ਨਾਲ, ਪਾਣੀ ਦੇ ਨਾਲ ਨਾਲ ਕਹਿੰਦਾ ਮੈਂ ਥੱਲੇ ਕੀ ਦੇਖਦਾ ਕਿ ਉਹਨਾਂ ਨੂੰ ਸਕਰੀਨ ਵੀ ਲੱਗੀ ਹੁੰਦੀ ਹੈ ਨਾ ਵਿੱਚ ਵੀ, ਉਹਨਾਂ ਨੂੰ ਐਂ ਟਰੇਸ ਹੁੰਦਾ, ਕੈਮਰੇ ਲੱਗੇ ਹੁੰਦੇ ਆ। ਤਾਂ ਕਹਿੰਦਾ ਉਹ 'ਚੋਂ ਇੱਕ ਜਿਉਂਦੀ ਮੱਝ ਡਿੱਗੀ ਉਹ ਸਮੁੰਦਰ 'ਚੋਂ। ਕਹਿੰਦਾ ਜਿੱਥੋਂ ਮੈਂ ਪਾਣੀ ਚੱਕਿਆ ਸੀ ਉੱਥੇ ਕਿਤੇ ਮੱਝਾਂ ਸੀਗੀਆਂ, ਉਹ ਮੱਝ ਕਹਿੰਦਾ ਉਹਦੇ ਵਿੱਚ ਚੜ੍ਹ ਗਈ। ਅਤੇ ਅੱਜ ਕਹਿੰਦਾ ਮੈਨੂੰ ਬਹੁਤ ਮੰਨ ਲਓ ਵੀ ਇਹ ਦੱਸਦੇ ਨੂੰ ਅਫਸੋਸ ਹੋ ਰਿਹਾ ਵੀ ਇੱਕ ਉਹ ਦਿਨ ਦੀ ਗਲਤੀ ਕਰਕੇ ਮੈਨੂੰ ਪਤਾ ਬਾਅਦ 'ਚੋਂ ਲੱਗਿਆ ਵੀ ਉਹ ਸਾਡੇ ਦੁਆਰਾ ਕੀਤੀ ਗਈ ਜਾਣ ਬੁੱਝ ਕੇ ਤਾਂ ਗਲਤੀ ਨਹੀਂ ਕਹਿ ਸਕਦੇ, ਵੀ ਉਹ ਇੱਕ ਮੰਨ ਲਓ ਵੀ ਘਟਨਾ ਕਰਕੇ ਸਾਡੇ ਹੀ ਇੱਕ ਪਾਇਲਟ ਨੂੰ ਜੋ ਕਿ ਤੇਲ ਲੈ ਕੇ ਜਾ ਰਿਹਾ ਤਾ, ਉਹਨੂੰ ਵੀਹ ਸਾਲ ਸਹੀ ਹੁੰਦੇ ਹੋਣ ਦੇ ਬਾਵਜੂਦ ਵੀ ਪਾਗਲਾਂ ਦੇ ਵਿੱਚ ਜ਼ਿੰਦਗੀ ਕੱਟਣੀ ਪਈ ਆ। ਨਹੀਂ ਯਕੀਨ ਤਾਂ ਤੁਸੀਂ ਸਰਚ ਕਰਕੇ ਦੇਖ ਲਿਓ, ਉੱਨੀ ਸੌ ਛਪੰਜਾ ਤੇਲ tank accident U S A ਜਾਂ ਕੁਛ ਵੀ, ਵੀ ਕਿੱਦਾਂ ਕਰੈਸ਼ ਹੋਇਆ ਸੀਗਾ ਉਹ ਸਮੁੰਦਰ ਦੇ ਵਿੱਚ, ਤੁਹਾਨੂੰ ਵੀਡੀਓ ਮਿਲ ਜੂਗੀ। ਮੈਂ ਵੀ ਇੱਕ ਦਿਨ ਅੱਗੇ ਵੀ ਮੈਂ ਦੇਖੀ ਸੀਗੀ, ਉੱਦਾਂ ਤਾਂ ਮੈਂ ਭੁੱਲ ਭੱਲ ਗਿਆ, ਹੁਣ ਚਲੋ ਮੈਂ ਕਿਹਾ ਚਲੋ ਨਵੀਂ ਚੀਜ਼ ਆ, ਹੋ ਸਕਦਾ ਕਈਆਂ ਨੂੰ ਨਹੀਂ ਪਤਾ ਹੁੰਦਾ ਹੈ ਨਾ। ਸੋ thank you video ਦੇਖਣ ਲਈ।